ਦਿੰਦਾ ਤੈਨੂੰ, ਰਾਤ ਨੂੰ ਮੈਂ ਤੇਰੇ ਸੁਪਨੇ ਆਇਆ ਕਰੂੰਗਾ ਵਜਨ ਘਟਾਉਣ ਵਾਸਤੇ। ਹੁਣ ਤੂੰ ਆਦਾ।
ਉਹਨੂੰ ਕਹਿੰਦਾ ਮੇਰੇ ਤੋਂ ਤਾਂ ਨਹੀਂ ਵੱਧ ਕਾਲਾ।
ਤੈਨੂੰ ਕਾਰਡ ਦੇ ਕੇ ਬਾਹਰ ਕੱਢ ਦੇਣਾ ਜੇ ਜਿੱਤਦੇ ਹੋਏ। ਨਾਲ ਤੈਨੂੰ ਖੇਡਣ ਜੋਗਾ ਛੱਡਣਾ।
पामिया की ताजी खबर, सुबह सुबह गेरा किसी ने खंबा कौला। ਭੈਣ ਦੇਣ ਦਾ ਮਾਰਿਆ ਕੀ ਹੈ ਇਹ ਚ, ਮੈਨੂੰ ਆਈ ਨਹੀਂ ਸਮਝ ਲੱਗਦੀ। ਪਰ ਇਹ 'ਚ ਕਿਹੜਾ ਬਾਹਲਾ ਪੰਚਾਇਤੀ ਜਗਤ ਸਮਾਨ ਆ, ਤੈਨੂੰ ਪਤਾ। ਹੁਣ ਕੀ ਕਰੋਗੇ ਤਾਂ?
ਚੱਕ ਕੇ ਸਾਈਡ ਤੇ ਰੱਖ ਦੇਣਾ ਹੈ।
ਇੱਟਾਂ ਨਾ ਲੈ ਜਾਓ ਘਰ ਨੂੰ, ਬਾਕੀ ਠੀਕ ਆ।
ਇੱਟਾਂ ਬਿੰਦਰ ਦੇ ਘਰ ਜਾਣੀ ਆ, ਇਹ ਕਹਿੰਦਾ ਮੇਰੀਆਂ।
ਪੰਚਾਇਤ ਵੀ ਇਹਨਾਂ ਦੀ ਆ।
ਆਪਣੇ ਸਭ ਪੰਚਾਇਤ, ਸਰਪੰਚ, ਸਭ ਮੈਂਬਰ ਆਪਣੇ ਆ। ਚਾਈਨਾ ਕਹਿੰਦਾ ਵੀ
ਲੌਂਗ ਇਲਾਇਚੀ ਵਾਲੀ ਪੀਣੀ ਆ ਕਿ ਦੂਜੀ?
ਕਹਿੰਦਾ ਇਹ ਕਿੱਥੇ ਲਿਖਿਆ, ਕਹਿੰਦਾ ਵੀ ਟੀਮਾਂ ਚਾਹ ਪੀ ਕੇ ਖੇਲਣਗੀਆਂ, ਐਂ ਦੱਸਦਾ ਚਾਈਨਾ।
ਇਹ ਵੀਰੇ
ਉਹਨੂੰ ਇਹ ਪੁੱਛੋ ਵੀ ਇਹ ਕਿੱਥੇ ਲਿਖਿਆ ਵੀ ਰੈਫਰੀਆਂ ਰਾਤ ਨੂੰ ਦਾਰੂ ਚਾਹੀਦੀ ਹੈ।
ਇਹ ਗੱਲ ਸਹੀ ਆ ਵੀਰੇ, ਇਹ ਸਹੀ ਹੈ।
ਸਾਰਿਆਂ ਨੂੰ ਤਾਂ ਨਹੀਂ ਦਾਰੂ ਚਾਹੀਦੀ।
ਹਾਂ, ਮੱਛੀ ਵੀ ਚਾਹੀਦੀ ਕਿਸੇ ਨੂੰ। ਮੱਛੀ ਰੈਫਰੀ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਆਪਣਾ ਭਰਾ ਆ।
ਚਸ਼ਮਦੀਦ ਕੀ ਹੁੰਦਾ? ਚਸ਼ਮਦੀਦ ਗਵਾਹ।
ਨਾ ਨਾ, ਕੰਡੇ ਵਾਲੀ ਦੀ ਕਾ ਦੂਈ ਦੀ।
ਸਨੀ ਤੋਂ ਪੁੱਛ ਬਾਈ।
ਮਿਸ ਅੰਡਰਸਟੈਂਡਿੰਗ ਹੋ ਗਈ ਸੀ, ਐਡੀ ਕੋਈ ਗੱਲ ਨਹੀਂ ਸੀ।
ਉਹ ਬੈਠਾ ਸਣੀ।
ਕਹਿੰਦਾ ਕੰਡਾ, ਕਹਿੰਦਾ ਕੰਡਾ ਅੜ ਗਿਆ ਤਾਂ ਹੈ। ਉਹ ਤਾਂ ਮਿਸ ਅੰਡਰਸਟੈਂਡਿੰਗ ਹੋ ਗਈ ਸੀਗੀ ਗੱਲ ਦੀ, ਉਹ ਐਡੀ ਗੱਲ ਨਹੀਂ ਸੀਗੀ ਕੋਈ।
ਕਿਹੜਾ ਸਾਨੂੰ ਖਿਡਾਉਣੇ ਆ ਯਾਰ ਹੁਣ ਤਕੜੇ ਪਲੇਅਰ ਹੈ।
ਉਹ ਵੀਰੇ ਅਸੀਂ ਤਾਂ ਮਾੜੇ ਹੋ ਗਏ,
ਕਿਹਾ ਤਾਂ ਸੀਗਾ ਵੀ ਤੈਨੂੰ ਇਹਨੇ ਕੀਤਾ ਨਹੀਂ ਤੈਨੂੰ ਕੱਲ ਫੋਨ?
ਕੁੱਤਿਆਂ ਕੁੱਤਿਆਂ 'ਚ ਤੇਰੀ ਚੜਾਈ ਆ, ਕਬੂਤਰਾਂ 'ਚ ਚੜਾਈ ਆ, ਸੌਣ 'ਚ ਤੇਰੀ ਚੜਾਈ ਆ, ਹੁਣ ਤੈਨੂੰ ਸਾਡੇ ਕੀ ਲੋੜ ਆ? ਮੂੰਹ ਪਰਾਂ ਨੂੰ ਕਰਕੇ ਭੱਜ ਗਿਆ ਹੁਣ।
ਮੈਂ ਇਹਨੇ ਕੱਲ ਤੈਨੂੰ ਫੋਨ ਕੀਤਾ ਨਹੀਂ?
ਕਿਹਨੇ?
ਇਹਨੇ ਤੈਨੂੰ ਕਿਹਾ ਸੀਗਾ।
ਇਹਨੇ ਕਿੱਥੇ ਫੋਨ ਕਰਦਾ ਇਹ?
ਸਾਡੇ ਚ ਬਾਈ ਹੁਣ ਪਲੇਅਰ ਕਿੱਥੇ ਆਉਂਦੇ ਨੇ, ਜਵਾਬ ਦੇਈ ਜਾਂਦੇ ਨੇ। ਭੀਰੀ ਜਵਾਬ ਦੇ ਗਿਆ, ਫੜ ਫੜ ਬੰਦੇ ਲਿਆਉਂਦੇ ਆ ਯਾਰ।
ਚੈਨਾ ਨਾਲ ਓਏ। ਇਹ ਤੇਰੇ ਵਾਲੀ ਸੋਚ ਸਾਰਿਆਂ ਦੀ ਕਿੱਥੋਂ ਆ? ਇਹਨੂੰ ਆ ਵੀ ਸਾਡਾ ਬਣ ਜੇ ਬਾ ਠੀਕ ਆ। ਮੰਨਦਾ ਗੱਲ?
ਨਾ, ਮੈਨੂੰ ਨਹੀਂ ਪਤਾ।
ਵੀਰੇ, ਪੀਏ ਨਹੀਂ ਬਣ ਸਕਦੇ ਹੈਗੇ।
ਨਾ, ਮੈਨੂੰ ਪਤਾ ਹੀ ਨਹੀਂ ਭਰਾਵਾ।
ਪਤਾ ਨਹੀਂ ਤੈਨੂੰ? ਹੁਣ ਦੱਸ ਕੀ ਕਹਿਣਾ ਤੂੰ?
ਆ ਗੰਦ ਪਾਇਆ ਪਿਆ ਸੀ ਪੂਰਾ ਇੱਥੇ।
ਨਹੀਂ, ਜਦ ਇਹਨਾਂ ਦੇ ਕੁਲਚੇ ਖਾਂਦਾ ਸੀ, ਕਦੇ ਦਾਲ ਖਾਂਦਾ ਸੀ, ਕਦੇ ਕੋਕ ਪੀਂਦੇ ਉਦੋਂ।
ਕੁਲਚੇ ਵਾਲਾ ਸਮਾਨ ਨਹੀਂ ਪਿਆ ਸੀਗਾ।
ਹਾਂ ਹਾਂ ਹਾਂ।
ਓਏ, ਖਾਣ ਨੂੰ ਸਾਨੂੰ।
ਹਾਂ।
ਉਹੀ ਭੈਣ ਜੋ ਉਹਨੂੰ ਕਮੇਟੀ ਨੂੰ ਕਹਿਣਾ ਕਿ ਕਮੇਟੀ ਐਂ ਕਹਿੰਦੀ ਆ।
ਨਾ ਹੁਣ ਦੱਸ, ਕੁਲਚੇ ਕਿੰਨੇ ਖਾਂਦੇ ਆ?
ਇੱਕ।
ਖਾਧਾ ਇੱਕ, ਚਾਰ ਕੁਲਚੇ ਖਾਧੇ ਕੱਲ ਤੈਂ।
ਤਿੰਨ ਤਾਂ ਮੈਂ ਲਿਆ ਤੇ।
ਤਿੰਨ ਤੈਂ ਲਿਆ ਤੇ।
ਦੋ ਹਰਸ਼ ਨੇ ਲਿਆ ਤੇ।
ਹਾਂ।
ਪੰਜ ਹੋ ਗਏ।
ਮੇਰੇ ਕਿੱਥੋਂ ਲਿਆਂਦਾ ਪਾਣੀ?
ਆਹ ਦੇਖ ਲੈ। ਜਮਾਂ ਹੀ ਉਹ ਮੋਟਰ ਚੱਲਦੀ ਆ ਉਹ ਤੋਂ ਭਰ ਕੇ ਬੜੀ ਉਹ ਬੋਤਲ ਲਿਆਤੀ।
ਓ ਬਿੰਦਰ।
ਓਏ, 2-2 ਲੀਟਰ ਵਾਲੀਆਂ ਭਰਾ ਲਾ।
5-5 ਲੀਟਰ ਵਾਲੇ ਗੇਲਨ ਭਰਾ ਲਾ। 20-20 ਲੀਟਰ ਵਾਲਾ ਭਰ ਲਿਆ।
ਸਾਨੂੰ ਕਦੋਂ ਕਹੀਏ ਨਾ।
ਲੈ।
ਅਸੀਂ ਤਾਂ ਤੁਹਾਨੂੰ ਹੀ ਕਹਿਣਾ ਵੀ ਇਹ।
ਭੈਣ ਭੱਜ ਗਏ।
ਫਰੀ ਦਾ ਖਾਣਾ ਹੋਵੇ ਤੁਹਾਡਾ ਦੰਦਾਂ ਚ ਝੰਝਨਾਹਟ ਨਹੀਂ ਹੁੰਦੀ ਹੈਗੀ। ਲੰਬੜ ਹੁਣ ਪਲਾਂਟੀ ਰਕਾ ਦੀ, ਕੋਈ ਨਾ ਜਲੇਬੀ ਨਾ ਖਾ ਲਾ ਹੁਣ। ਲਵਾ ਦੇ ਮੈਚ। ਲਵਾ ਦੇਗਾ ਮੈਚ? ਮੈਂ ਲਵਾ ਦੇ। ਹਾਂ,
ਲਵਾ ਦੇਣਾ ਵੀਰੇ।
ਲਵਾ ਦੂੰ। ਕਿਹੜੀ ਅਕੈਡਮੀ ਚ ਆ?
ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਅਕੈਡਮੀ ਹੈ। ਜੱਸਾ ਖੇਡਦਾ ਬਾਹਰੋਂ ਬਾਹਰ।
ਕਿੱਥੇ ਖੇਡਦਾ? ਬਾਹਰੋਂ ਬਾਹਰ ਖੇਡਦਾ। ਤਾਂ ਹੁਣ ਲਵਾ ਦੀ ਮੈਚ, ਠੀਕ ਆ? ਕੀ ਹੋ ਗਿਆ? ਗੁੱਸਾ ਕਰ ਗਿਆ। ਵਿੱਚ ਕਢਾ ਲਓ, ਚੇਂਜ ਕਰ ਲਓ।
ਕਿਹੜਾ ਬੰਦਾ ਚਾਹੀਦਾ?
ਡੱਬਾ
ਬਰਫੀ ਦਾ ਖਾ ਲਈ ਮਿਲਕ ਕੇਕ।
ਦੱਸ ਦੇ ਕਿਹੜਾ।
ਓ ਮਿਲਕ ਕੇਕ ਖਾਊਂਗਾ ਪੱਕਾ ਦੱਸ।
ਜੇ ਤੂੰ ਖੇਡੇਗਾ ਮੈਂ
ਹਾਂ ਹਾਂ, ਮੈਂ ਪੱਕਾ ਪੱਕਾ।
ਅੱਜ ਪੜੀ ਚ ਪੱਕਾ ਖੇਡੂਗਾ ਮੁੰਡਾ।
ਠੀਕ ਹੈ, ਇੱਕ ਹੋਰ ਤਾਂ
ਪੜਾਕੀ ਤੇ ਰਹਿਣਾ ਬਸ, ਹੋਰ ਕਿਸੇ ਤੇ ਨਹੀਂ।
ਇਹਦੇ ਆਪਾਂ ਸਲਾਡ ਮਾਰਾਂਗੇ ਇਹਦੇ ਵਿੱਚ, ਟੈਨਸ਼ਨ ਨਾ ਲੈ।
ਮੈਂ ਤਾਂ ਕੀਪਰ ਆ।
ਕੀਪਰਾਂ ਨੂੰ ਬਾਈ ਮੈਂ ਕੀਪਰ ਖੜੂੰਗਾ। ਆਪਾਂ ਪਲਾਂਟੀ ਰੋਕਾਂਗੇ।
ਵੀ ਉਹਨਾਂ ਨੇ ਮਾਰਨੇ ਤਿੰਨ ਗੋਲ, ਤੂੰ ਕਹਿੰਦਾ ਪਲਾਂਟੀਆਂ।
ਲੈ ਲੈ।
ਇਹਨਾਂ ਨੂੰ ਪਾਣੀ ਨਹੀਂ ਮਿਲਦਾ, ਤੂੰ ਚਾਹ ਭਾਲਦਾ।
ਕੋਚ ਸਾਹਿਬ ਕਹਿੰਦੇ ਇੱਥੇ ਪਾਣੀ ਵੀ ਨਹੀਂ ਦਿੰਦੇ ਯਾਰ। ਕੋਚ ਸਾਹਿਬ ਦੇਖ ਲਓ ਯਾਰ, ਪਾਣੀ ਵੀ ਮਿਲ ਰਿਹਾ ਯਾਰ ਕੋਚ ਸਾਹਿਬ।
ਕੀ ਕਹਿੰਦੇ ਆ?
ਕਹੀ ਜਾਂਦਾ ਜਿਵੇਂ ਮਤਲਬ ਦੱਸ ਮੈਂ
ਠੇਕੇਦਾਰ ਸਾਹਿਬ।
ਠੇਕੇਦਾਰ ਨਹੀਂ ਚਾਹਣੇ, ਠੇਕੇਦਾਰ ਤਾਂ ਤੂੰ ਆ।
ਠੇਕੇਦਾਰ ਹੈਗਾ ਬਾਈ ਇਹ।
ਗਰਾਊਂਡ ਸਾਰੀ ਐਨ ਤਿਆਰ ਆ।
ਰਵੀ, ਠੇਕੇਦਾਰ ਨੂੰ ਵੀ ਤੂੰ ਮਾਤ ਪਾਉਣਾ ਹੁਣ। ਪਾਣੀ ਤੂੰ ਲਵਾਉਣਾ ਵਾ, ਹਵਾ ਤੂੰ ਭਰਦਾ ਵਾ, ਹੋਰ ਤੈਨੂੰ ਕੀ ਚਾਹੀਦਾ?
ਇਹਨੇ ਗਾਹਾਂ ਨੂੰ ਲਾਈਵ ਵੀ ਠੇਕਾ ਕਰ ਲੈਣਾ ਇਹਨੇ ਗਾਹਾਂ ਨੂੰ।
ਲਾਈਵ ਦਾ ਵੀ, ਸਾਊਂਡ ਦਾ ਵੀ, ਲੰਗਰ ਦਾ ਵੀ, ਸਾਰਾ ਠੇਕਾ ਇਹਦਾ ਕੋਲ ਕਰ।
ਰੈਫਰੀ ਸਾਊਂਡ ਦਾ ਵੀ, ਸਾਰਾ। All over.
ਮੱਛੀ ਦਾ ਵੀ ਠੇਕਾ ਕਰ ਲੈਣਾ ਨੇ।
ਪੜਾਕੀ ਜਿਵੇਂ ਫੈਡਰੇਸ਼ਨ ਵਾਲੇ ਨੀ ਲੈਂਦੇ ਹੈਗੇ ਪੈਸੇ ਵੀ ਐਂ ਉੱਕਾ ਪੁੱਕਾ ਇੰਨੇ ਪੈਸੇ ਲੈਣੇ ਆ।
ਹਾਂ।
ਇਹਨੇ ਟੂਰਨਾਮੈਂਟ ਦਾ ਠੇਕਾ ਹੀ ਕਰਿਆ, ਕਹਿੰਦਾ ਵੀ 8 ਲੱਖ ਦੇ ਦਿਓ ਮੈਨੂੰ ਵੀ ਤੁਸੀਂ ਬਸ ਬੈਠਣਾ ਆ ਕੇ।
ਹਾਂ, ਨਾ ਮੰਨਣੇ ਆ। ਠੀਕ ਆ।
ਦੱਸ ਬਈ।
ਆ ਪੈਸੇ ਕਿੰਨੇ ਉਹਦੇ? ਤੇਰਾ ਠੀਕ ਆ। ਪੀਏ ਹੁਣੀ ਮਾੜਾ ਕਹਿੰਦੇ ਸੀ, ਪੀਏ ਉਹ ਪੀਏ ਬਿੰਦਰਾਂ ਨੂੰ ਮਾੜਾ ਕਹਿੰਦੇ ਆ, ਜਲੇਬੀਆਂ ਚਲਾ ਦੀਆਂ ਬਿੰਦਰ ਉਹਨਾਂ ਨੇ ਦੇਸੀ ਘਿਓ ਵਾਲੀ। ਉਹ ਵੀਰੇ ਆਈਆਂ ਕਿੱਥੋਂ ਨੇ? ਆਈਆਂ ਕਿੱਥੋਂ ਆ? ਗੁਰਦੁਆਰਾ ਕਿੱਥੇ ਆ ਉਹ? ਫੇਰ ਉਹਨਾਂ ਨੂੰ ਮਾੜਾ ਕਹਿੰਦਾ ਜਾਣੇ, ਦੇਖ ਲੈ।
ਦਸਵੇਂ ਪਾਤਸ਼ਾਹ ਦਾ ਗੁਰਦੁਆਰਾ ਆਪਾਂ ਬਿੰਦਰ ਉਹਨਾਂ ਦਾ ਕਿੱਥੇ?
ਆ ਗੁਰਦੁਆਰਾ ਸਾਰਿਆਂ ਸਾਂਝਾ। ਵੀਰੇ ਫ੍ਰੀ ਦਾ ਸਮਾਨ ਛੱਡ ਦਿਆ ਕਰੋ ਕਦੇ। ਦੇਸੀ ਘਿਓ ਵਾਲੀਆਂ।
ਪਿੰਡ ਵਾਲਿਆਂ ਨੇ ਭੈਣ ਦਾ ਜੂਸ ਵੀ ਨਹੀਂ ਪਿਲਾਇਆ।
ਜੂਸ ਨਹੀਂ ਪਿਲਾਇਆ ਇਹਨਾਂ ਨੇ?
ਨਾ, ਬਾਹਰਲਿਆਂ ਨੂੰ ਪਿਲਾਇਆ, ਭੱਜ ਦਰੀ ਸਾਡੇ।
ਮਾੜੀ ਗੱਲ ਆ ਨਾ, ਬਾਹਰਲੇ ਪਲੇਅਰ ਦੀ ਇੱਜ਼ਤ ਕਰ ਲਓ ਯਾਰ, ਪਿੰਡ ਦੇ ਨਹੀਂ ਕਰਨੀ।
ਤੂੰ ਆਪ
ਮਿਆਨੇ ਨੇ ਮੈਚ ਬਾਅਦ ਚੋਂ ਖਤਮ ਹੋਇਆ, ਭੈਣ ਚੋ ਜੂਸ ਪਹਿਲਾਂ ਕੱਢ ਲਿਆ।
ਆਈ ਆ ਫਿਰ ਜਾਂਟੀ।
ਚੈਨੇ ਨੂੰ ਬਾ ਡੱਬਾ ਹੀ ਦਿਖਾਇਆ।
ਜਾਂਟੀ ਕੋਈ ਨਾ ਪਿਲਾ ਦੂਗਾ, ਐਡੀ ਕੋਈ ਗੱਲ ਨਹੀਂ ਹੈਗੀ।
ਚੈਨੇ ਨੂੰ ਡੱਬਾ ਹੀ ਦਿਖਾਇਆ ਪਰ।
ਪਰ ਜਾਂਟੀ ਪਤਾ ਕਾਹਤੋਂ ਨਹੀਂ ਪੀਂਦਾ? ਉਹਦਾ ਪ੍ਰੈਸ਼ਰ ਬਣਦਾ ਇਹਦਾ ਅੱਜ ਕੱਲ ਦਾ।
ਨਹੀਂ ਯਾਰ, ਛਾਤੀ ਜਾਮ ਹੋਈ ਆ।
ਮੈਚ ਤੋਂ ਪਹਿਲਾਂ ਜਾ ਆਇਆ ਪਹਿਲਾਂ।
ਪਹਿਲਾਂ ਅਮਰੂਦ ਖਵਾਈ ਜਾਂਦਾ, ਆਪ ਖਾਈ ਜਾਂਦਾ, ਬਾਅਦ ਚ ਫਿਰ ਕਹਿੰਦਾ ਜ਼ੋਰ ਪੈ ਗਿਆ।
ਹਾਂ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ।
ਪਹੁੰਚ ਗਿਆ ਪਾਣੀ।
ਪੂਰੀ ਪੇਟੀ ਦੇਖਣ ਦਾ ਮੂੰਹ ਸਾਨੂੰ ਅਵਸਰ ਮਿਲਿਆ।
ਪੂਰੀ ਆ ਵੀਰੇ, ਬੰਦ ਹੈ।
ਹਾਂ, ਬੰਦਾ ਬੰਦਾ ਵੀਰੇ, ਹਾਂ, ਸ਼ੁਕਰ ਆ। ਨਹੀਂ ਤਾਂ 5 4 6।
ਤੇ ਫਿਰ ਮੈਂ ਤੁਹਾਡੇ ਤੇ ਦਇਆ ਕਰੀ ਆ ਹੁਣ।
ਹਾਂ, ਦੇ ਆ ਗਈ ਤੈਨੂੰ। ਕੀ ਕਹਿੰਦਾ?
ਮੰਨਿਆ ਨਹੀਂ।
ਲਓ ਹੁਣ ਚਾਰ ਮੇਰੇ ਵੀਰੋ
ਕੀ ਕਰਨਾ? 3 ਮਿੰਟ ਕਾਰਡ
ਨਾਰੋ ਮਾਜਰੇ ਦੀ ਟੀਮ ਨੂੰ ਆ ਸਾਈਡ ਮੇਰੇ ਵੀਰੋ, ਰੈਫਰੀ ਦਾ ਫੈਸਲਾ ਅੰਤਿਮ ਮੇਰੇ
ਆਫ ਤੇ ਪੁੱਛ ਉਦੋਂ।
ਦੱਸ।
ਵੀਰੋ। ਪਰ ਕੋਸ਼ਿਸ਼ ਨਾਰੋ ਮਾਜਰੇ ਦੀ ਟੀਮ ਨੇ ਕਰੀ ਸੀ ਮੇਰੇ ਵੀਰੋ।
ਤੈਨੂੰ ਤਾਂ ਪਾਪਾ ਹੀ ਪਹਿਲਾਂ ਕਦੋਂ ਨਹੀਂ ਪਾਏ? ਤੈਨੂੰ ਐ ਹੀ ਜਰਾਬਾ ਚਾੜ ਲਈਏ ਆਏ ਪਤਾ ਕਿੱਥੋਂ ਅਸੀਂ।
ਇੱਕ ਪਾਸੇ ਨਾਰੋ ਮਾਜਰੇ ਦੀ ਟੀਮ ਆ ਤੇ ਦੂਜੇ ਪਾਸੇ ਆ ਬੌੜ ਪਿੰਡ ਦੀ ਟੀਮ ਮੇਰੇ ਵੀਰੋ ਕਿਤੇ ਖੇਡਦੀ ਨਜ਼ਰ ਆ ਰਹੀ ਆ। ਆ ਮੈਚ ਤੋਂ ਬਾਅਦ ਫਿਰ ਪੱਲੇ ਤੇ ਦੱਲਣ ਮਾਰਦਾ ਕਿਹੜੇ ਮੈਚ ਹੋਵੇਗਾ, ਉਹ ਵੀ ਐਨ ਕਿਤੇ ਪਟਾਕੇ ਪੈਣਗੇ, ਕਾਕੇ ਖੈਣਗੇ। ਲਓ ਪਾਮਾ ਉਧਰ ਕਰੀਨਾ ਫੌਕੀ ਸ਼ੌਰਤ ਦਾ
ਜਾਨੀ ਗੋਡਾ ਜਾਨੀ ਜਾਨੀ ਜੰਡਿਆਲੀ ਮੈਚ ਲਵਾ ਦੇ, ਜੰਡਿਆਲੀ ਮੈਚ।
ਦੌਰੇ ਨਾਲ ਮਰਦੇ ਦੇਖੇ ਨੇ। ਮੈਚ ਜਿਹੜਾ ਕਦੇ ਸ਼ੁਰੂ ਹੋਣੇ ਆ ਰਿਹਾ ਹੈ।
ਕੁਝ ਵੀ ਨਹੀਂ ਲੱਗਦਾ।
ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਤਿਆਰ ਬਰ ਤਿਆਰ ਨੇ।
ਕੁਝ ਵੀ ਸੌ ਲੱਗੇ।
ਮੁੰਡੇ ਕਹਿੰਦੇ ਪੱਲੇ ਪਿੰਡ ਵਾਲੇ
ਮੋਟਾ
ਮੋਟਾ ਹੋ ਗਿਆ ਮੈਂ।
ਲਤਾਲੇ ਦੇ ਵਿੱਚੋਂ 1 ਲੱਖ
ਨਜ਼ਰ ਨਾ ਲੱਗ ਜੇ ਹੁਣ ਇਹਨੂੰ।
ਆਹ ਲਤਾਲੇ ਦੇ ਕਿੰਨੇ ਮਿਲੇ ਤਾਂ 1 ਲੱਖ ਦੀ ਕਹਿੰਦੇ
ਖਰਾਕ ਖਰੂਕ ਦਿੱਤੀ ਨਹੀਂ ਤਾਂ
ਖੁਰਾਕ ਮੈਂ ਖਾਂਦਾ ਰੋਜ਼।
ਜੇਤੂ ਟੀਮ ਬਣੀ ਮੇਰੇ ਵੀਰੋ। ਆਹ ਕਹਿੰਦੇ ਚਰਚੇ ਕਰਵਾਏ।
ਉਹ ਦੱਸਣਾ ਨਹੀਂ ਆ ਕਾਹਨੂੰ।
ਆਹ ਦੂਜੇ ਪਾਸੇ ਕਹਿੰਦੇ ਦੱਲਣ ਦਾ
ਹਾਂ।
LED ਤਾਂ ਇਹਦੀ ਆ ਬਿੰਦਰ ਦੇ।
ਪੱਕੀ ਪੱਕੀ ਜੇ ਦੋ ਗੋਲ ਕਰਤੇ।
ਇਹਨੇ ਖੇਡਣਾ ਉਹ ਚ ਪੜੀ ਚ, ਇਹਦੀ ਵੀ ਪੱਕੀ LED ਆ।
ਤੈਂ ਬੜੀ ਖੇਡਣਾ ਭੈਣ ਦਾ ਯਾਰ ਆ ਤੁਰਤਾ ਤੇ ਹੁੰਦਾ ਨਹੀਂ।
ਕਹਿੰਦਾ ਕੋਈ ਨਾ, ਤੂੰ ਮੈਚ ਪਾ ਲਈ ਓਏ।
ਕਹਿੰਦੇ ਸਾਹਮਣੇ ਭੜੱਕੀ ਹੋਊ ਮੇਰੇ ਵੀਰਿਓ, ਇੱਕ ਪਾਸੇ ਚੈਨਾ, ਇੱਕ ਪਾਸੇ ਭੜੱਕੀ, ਖੜਕਾ ਖੜਕਾ ਹੋਊ ਚੀਮੇ ਦੇ ਭੜੀ ਦੇ ਮੈਚ ਵਿੱਚ ਮੇਰੇ ਵੀਰਿਓ।
ਹਾਂ, ਚੈਨਾ ਦੱਬਦਾ ਕਿਤੇ ਰੋਟੀ ਨਾ ਕੋਕ ਚੱਕੀ ਫਿਰਦਾ ਹੈ।
ਜਿਹੜਾ ਪੈਰ ਲਾਉਣਾ ਦਬਣਾ ਹੀ ਆ।
ਕਾਲੇ ਛੋਲੇ ਤੇ ਆਲੂਆਂ ਨਾਲ ਕੋਕ ਚੱਕੀ ਫਿਰਦਾ ਹੈ। ਪੂਰੇ ਦੀ ਗੱਲ ਨਹੀਂ, ਮੇਨ ਪਲੇਅਰ ਤਾਂ ਇੱਧਰ ਬੈਠੇ ਆ ਤੇ ਇੱਕ ਆਹ ਬੈਠਾ, ਇੱਕ ਮੈਂ, ਦੋ ਮੇਨ ਪਲੇਅਰ ਤਾਂ ਇੱਧਰ ਬੈਠਾ ਸ਼ੇਰਪੁਰੇ ਦੇ ਯਾਰ।
ਇਹ ਚੜ੍ਹਦੇ ਉਤਰਦੇ ਦਿਨ ਆਉਂਦੇ ਹੀ ਰਹਿੰਦੇ ਆ ਲੱਭੇ।
ਹਾਂ।
ਤੈਨੂੰ ਦੱਸਾਂ ਮੈਂ ਗੱਲ, ਠੀਕ ਆ ਨਾ?
ਨਹੀਂ ਤੂੰ ਨਹੀਂ ਗੱਲ ਕੀ, ਤੂੰ ਗੱਲ ਦੱਸ ਕੀ ਹੋ ਗਈ?
ਤੂੰ ਦੋ ਟੂਰਨਾਮੈਂਟ ਜਿੱਤ ਕੇ ਤੂੰ ਕਹਿੰਦਾ ਵੀ ਖਾਣੀ ਮੈਂ ਕੋਕਰੀ ਵਾਲਾ ਨਹੀਂ ਹੋ ਗਿਆ। 2 ਮਹੀਨੇ ਹੋ ਗਏ ਯਾਰ ਕਿਸੇ ਨੂੰ ਬੰਦੇ ਨੂੰ,
ਉਹ ਜਾ ਯਾਰ, ਮੈਂ ਕਹਾਂ ਮੈਂ
ਹਾਂ,
ਹੁਣ ਕਹਿੰਦਾ ਮੈਂ ਕੋਕਰੀ ਖੇਡਣ ਵਾਲਾ।
ਯਾਰ
ਕੋਕਰੀ ਦਾ ਮੇਨ
ਕਹਿੰਦਾ ਮੈਂ ਪੱਕਾ ਖੇਡਣਾ ਕਹਿੰਦਾ।
ਕੋਕਰੀ ਚ ਮੈਂ ਪੱਕੇ ਸਾਈਨ ਕੀਤੇ ਹੋਏ ਆ ਮੇਰੇ।
ਤੂੰ ਇਹ ਨੂਰ ਹੋਣੋਂ ਰੱਬ ਦਾ ਉਹ
ਕਹਿੰਦਾ ਮੈਂ
ਤੈਨੂੰ USA ਦੀ ਟਿਕਟ ਦਵਾਂਗੇ, ਮੈਂ ਕਰਾਉਂ ਇੰਨਾ ਤਾਂ ਇੱਥੇ ਇੰਨੇ ਬੈਠੇ ਆ
ਮੇਰੀ ਗੱਲ ਸੁਣ ਲੈ, ਨੂਰ ਹੋਣੋਂ ਆਪਦਾ ਰੰਗ ਨਾ ਚਾੜਦੀ।
ਕਿੱਥੇ?
ਉੱਥੇ, ਤੈਨੂੰ ਕਾਰਡ ਦੇ ਕੇ ਬਾਹਰ ਕੱਢ ਦੇਣਾ ਜੇ ਜਿੱਤਦੇ ਹੋਏ।
ਟੈਂਕੀ ਵਾਲੇ ਪਾਸੇ ਮੇਰੇ ਵੀਰੋ ਕਹਿੰਦੇ ਮੁੰਡੇ ਪੱਲੇ ਪਿੰਡ ਵਾਲੇ ਆ ਗਏ ਐ।
ਗਾਂਹ ਵਾਲਾ ਤੈਨੂੰ ਖੇਡਣ ਜੋਗਾ ਛੱਡਣਾ ਸੀ।
ਆਰ ਦੂਜੇ ਪਾਸੇ ਟੀਮ ਮੇਰੇ ਵੀਰੋ ਕਹਿੰਦੇ
ਆ ਬਲੌਗ ਚ ਪਾ ਦੀ ਚਾਹੇ
ਬਾਦਾ ਬਾ ਠੀਕ ਆ,
ਕਹਿੰਦੇ ਸੱਤੇ ਹੁਣਾਂ ਦੀ
ਠੀਕ ਆ ਪਾਰੀ, ਕੋਈ ਨਹੀਂ।
ਬਸ ਦੇਖਾਂਗੇ, ਮਿਲਾਂਗੇ ਤੋਗੇ।
ਟੀਮ ਮੇਰੇ ਵੀਰੋ, ਕਹਿੰਦੇ ਸੱਤੀ ਹੁਣਾਂ ਦੀ ਟੀਮ ਆ।
ਮੈਚ ਕਰਾਉਂ ਤੁਹਾਡਾ,
ਆਰ ਮੇਰੇ ਵੀਰੋ
ਕਹਿ ਕੇ ਤੂੰ
ਪਰ
ਕਹਿੰਦੇ ਮੁੰਡੇ
ਕਰਾਏਂਗਾ ਬਸ ਠੀਕ
ਸਾਡਾ ਮੈਚ ਤੁਹਾਡੇ ਨੂੰ ਪਹਿਲਾਂ ਭੈਣ ਦਾ।
ਖੇਡਦੇ ਨਜ਼ਰ ਆਉਂਦੇ ਐ।
ਲੱਭੇ ਤੇਰੀ ਗਲਤੀ ਆ ਵੀਰੇ ਯਾਰ ਤੇਰੀ ਇਹ ਗੱਲ ਨਹੀਂ ਲੱਭ ਯਾਰ।
ਮੈਂ ਬਾਈ ਗਲਤੀ ਸੌਰੀ ਮੰਨਦਾ, ਸੌਰੀ ਮੰਨਦਾ।
ਇਹ ਕਾਹਦੀ ਸੌਰੀ? ਉਹ ਖੇਡ ਹੈ, ਸੌਰੀ ਨਹੀਂ ਖੇਡ।
ਉਹ ਉਹ ਦਾ ਲੈ
ਉਹ ਯਾਰ ਮੈਂ ਉਹਨਾਂ ਨੇ ਹੁਣ ਉਹਨਾਂ ਨੇ ਕਿਹਾ ਵਾ
ਸੌਰੀ ਕਾਹਦੀ ਆ?
ਉਹ ਕੀ ਗੱਲ ਹੋ ਗਈ ਉਹਨਾਂ ਨੇ
ਤੂੰ ਸੌਰੀ ਮੰਨਦਾ ਵੀ ਆ।
ਯਾਰ ਓਏ ਓਏ ਓਏ, ਉਹ ਪੀਏ ਨੂੰ ਤਾਂ ਯਾਰ ਦਿੰਦਾ ਨਹੀਂ ਜਵਾਬ ਇਹ।
ਓਏ ਉਹ ਮੰਨਦਾ ਵੀ ਆ, ਕਹਿੰਦੇ ਉਹ ਮੰਨਦਾ ਵੀ ਆ, ਦੇ ਲੈ ਸੌਰੀ ਮੰਨਦਾ।
ਓਏ ਹਰਮਨ ਨਾ ਮੱਕਰ ਰਾਵਾ ਗੱਲ
ਓਏ ਉਹ ਭੂਆ ਦੇ ਕੁੜੀ ਦਾ ਵਿਆਹ।
ਭੈਣ ਦਾ ਹੈਗਾ ਨਾ, ਮੇਰੀ ਚਾਚੇ ਦੀ ਕੁੜੀ ਦਾ ਵਿਆਹ ਹੈਗਾ, ਉਹਨੇ ਥੋੜਾ ਟਾਈਮ ਲਾਈਵ ਦੇਖ ਲਿਆ, ਮੈਚ ਖੇਡਦਾ ਫਿਰ ਜਿੱਥੇ ਮਰਜ਼ੀ ਖੇਡਦਾ ਹੋਵੇ।
ਪਿੰਡ ਦਾ ਮੈਂ ਥੋੜੀ ਛੱਡੂਗਾ।
ਫਿਰ ਅਗਲੇ ਨੂੰ ਸਿੱਧਾ ਕਹਿ ਵੀਰੇ ਪਿੰਡ ਦਾ ਮੈਚ ਮੈਂ ਆਉਣਾ ਨਹੀਂ, ਤੂੰ ਆ ਲੱਕੜ ਦਾ ਕਹਿ ਦਿੱਤਾ।
ਵੀ ਵੀਰੇ ਨੂੰ ਪੁੱਛਿਆ ਗਿਆ ਹਨਾ ਅੱਜ ਕਿੰਨੀ ਤਰੀਕ ਆ, ਕਹਿੰਦਾ 30 29 ਤਰੀਕ ਆ। ਉਹ ਕੱਲ ਨੂੰ 1 ਤਰੀਕ ਆ ਕਹਿੰਦਾ, ਕੱਲ ਨੂੰ ਹੈਗੀ 30 ਤਰੀਕ ਆ।
ਕੱਲ ਨੂੰ ਬਾਈ ਕਿੰਨੀ ਤਰੀਕ ਆ ਕੱਲ ਨੂੰ?
ਕੱਲ ਨੂੰ 30 ਤਰੀਕ ਆ।
ਹਾਂ, 30 ਫਰਵਰੀ।
30 ਫਰਵਰੀ।
ਹਾਂ, ਤਾੜੀਆਂ ਤਾੜੀਆਂ। ਰੋਣੇ ਤੂੰ ਉੱਚ ਵਿੱਦਿਆ ਕਿੱਥੋਂ ਲਈ ਆ?
ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਖੋਵਾਲ।
ਗੁੱਡ ਮੇਰਾ ਪੁੱਤ, ਸ਼ਾਬਾਸ਼ ਏ।
ਟੀਚਰ।
ਤੂੰ ਬਹੁਤ ਕਾਮਯਾਬ ਹੋਏਗਾ।
ਅਸੀਂ ਤਾਂ ਟੀਚਰ ਨੂੰ ਮਿਲ ਕੇ ਆਵਾਂਗੇ, ਕੋਈ ਟੀਚਰ ਨੂੰ ਮਿਲ ਕੇ ਆਵਾਂਗੇ।
ਟੀਚਰ ਦਾ ਨਾਂ ਸੀਗਾ ਆਪਣਾ ਬਜੀਤ ਕੌਰ।
ਠੀਕ ਆ, ਕਿਹੜੇ ਪਿੰਡ?
ਰਕੇਸ਼ ਕੌਰ।
ਰਕੇਸ਼ ਕੌਰ।
ਰਕੇਸ਼ ਕੁਮਾਰ।
ਰਕੇਸ਼ ਕੌਰ ਜਿਹਨੇ
ਲੁਧਿਆਣੇ ਦਾ ਸੀਗਾ ਮਾਸਟਰ।
ਕੱਲ੍ਹ ਨੂੰ ਤੇਰੇ ਤਰੀਕ ਕਿੰਨੀ ਆ ਦੱਸ ਦੇ। ਕਹਿੰਦਾ ਇਹ ਕਹਿੰਦਾ 30 ਫਰਵਰੀ ਹੈਗਾ।
30 ਫਰਵਰੀ ਆ, ਉਹ 30 ਤਰੀਕ ਹੀ ਆ।
ਯੈਸ।
ਸੱਟ ਲੱਗੀ ਹੋਈ।
ਤੈਨੂੰ ਖੇਡਣ ਨੂੰ ਕੀ ਹੋਇਆ?
ਆ ਮੇਰੀ ਬਾਂਹ ਨਿਕਲੀ ਮੰਗੋੜੀ।
ਹਾਂ।
ਇਹ ਕਰਕੇ ਮੇਰੇ ਬੂਟ ਨਹੀਂ ਪੈਂਦੇ ਬਾਈ। ਖੇਡ ਸਕਦਾ ਮੈਂ? ਹੈਂ, ਦੱਸੋ ਬਾਈ।
ਨੰਗੇ ਪੈਰੀ?
ਨੰਗੇ ਪੈਰੀ।
ਲੈ ਕੇ ਆ ਪਹਿਲਾਂ 20 ਐਂਕਲ ਲੈ ਕੇ ਆ ਪਹਿਲਾਂ 20 ਰੁਪਏ।
ਆਪਣਾ ਜ਼ਿੰਮੇਵਾਰ ਆਪ ਹੈ। ਪਰ ਲੋੜ ਹੀ ਨਹੀਂ, ਮੈਂ ਹੀ ਖੇਡਦਾ, ਦੱਸ ਬਾਈ।
ਇੱਕ ਨਹੀਂ ਖੇਡਣ ਦੇਣਾ ਇਹਨਾਂ ਨੇ।
ਓ ਯਾਰ ਜੰਟੀ ਦੇ ਬੂਟ ਪਏ।
ਉਹ ਇਹਦੇ ਉਹਦੇ ਨਹੀਂ ਹੈਗੇ, ਇਹ ਤਾਂ ਘਰ ਨੂੰ ਭੇਜਤੇ।
ਆ ਵੀ ਜੰਟੀ ਵਾਲੇ ਮੇਰੇ ਬੂਟ ਆਏ ਨੇ, ਦੇਖ ਲੈ।
ਕਿਹਦੇ? ਉਹ ਕਿਹਦੇ ਨੇ? ਪਤਾ ਨਹੀਂ ਕਿਹਦੀ ਚੱਕੀ।
ਆਲੂ ਯਾਰ ਤੇ ਤੂੰ ਮਾੜਾ ਯਾਰ।
ਮੈਂ ਤਾਂ ਭੜੱਕੀ ਬਾਈ ਨਾਲ ਖੇਡੂ ਜਿੱਧਰ ਅਸੀਂ ਖੇਡਾਂਗੇ। ਕਿਹੜੀ ਚ ਆਪਾਂ ਭੜੱਕੀ?
ਆਪਾਂ ਹੈਗੇ ਆ ਦੌਦਪੁਰ।
ਆਪਣਾ ਆਫਸਾਈਡ ਖੜਾਉਣਗੇ ਮੈਨੂੰ ਲੱਗਦਾ ਵੀ।
ਆਪਾਂ ਖੇਡਣਾ ਉੱਥੇ 5 ਨੂੰ ਜੰਡਿਆਲੀ।
ਜੰਡਿਆਲੀ 5 ਨੂੰ?
ਹਾਂ।
ਤੇਰੀ ਕੋਈ ਸਾਈਡ ਹੀ ਨਹੀਂ ਬਣਦੀ, ਮੇਰੀ ਬਣਦੀ ਉੱਥੇ।
ਹਾਂ, ਬਸ ਸਹੀ ਆ।
ਮੈਂ ਖੇਡੂ ਆਫਸਾਈਡ।
ਠੀਕ ਆ, ਤੂੰ ਖੇਡ ਲਈ। ਆ ਬੂਟ ਤੂੰ ਕਿਹਦੇ ਚੋਰੀ ਕਰਿਆ?
ਇਹ ਜੰਟੀ ਬਾਈ ਦੀ ਆ।
ਆ ਗਿਆ ਚੋਬਰ ਸਾਡਾ 911। ਮੁੰਡਾ ਨਹੀਂ ਹੈਗਾ, ਅੰਕਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮੇਰਾ ਪੁੱਤ ਰਾਜਾ, ਮੇਰਾ ਲਾਡਲਾ, ਮੇਰਾ ਸੋਹਣਾ, ਮੇਰਾ ਹੀਰਾ।
ਹਾਏ ਹਾਏ ਹਾਏ, ਇੰਨਾ ਪਿਆ ਕਿਵੇਂ ਹੋ?
ਠੀਕ ਹੋਈ ਕਰਮ ਰਾਜੇ, ਦੁਆਵਾਂ ਤੇਰੀਆਂ ਵਧੀਆ ਹੋ ਜਾਂਦੇ ਜੀ।
ਕੋਚ ਟੂਰਨਾਮੈਂਟ ਕਰਾਉਣ ਆਇਆ ਕਹਿੰਦੇ ਜੀ ਜਾਂਗਪੁਰ ਅੱਜ ਆਪਣੇ ਨਾਲ।
ਕਾਲਜਾ ਕੱਢ ਬੁਲਾਇਆ, ਕਾਲਜਾ ਕੱਢ ਪਹਿਲੀ ਦਫਾ ਬੁਲਾਇਆ ਭੜਕੀ ਅੱਜ ਦਿਲ।
ਮੀਂਹ ਪਵਾਦਾ ਪਹਿਲੇ ਦਿਨ ਹੀ, ਮੀਂਹ ਬੱਦਲ ਆ ਗਿਆ ਅੱਜ ਕੋਚ ਸਾਹਿਬ ਦੇ ਆਉਣ ਨਾਲ। ਐ ਕੋਚ ਸਾਹਿਬ?
ਹਾਂਜੀ।
ਤੁਹਾਡੇ ਆਉਣ ਨਾਲ ਬੱਦਲ ਆ ਗਏ ਨੇ।
ਇੱਕ ਹੋਰ ਆ, ਖਾਸ ਕਰਕੇ ਸਪੈਸ਼ਲ ਅੱਜ ਪਹਿਲੀ ਦਫਾ ਨਜ਼ਾਰੇ ਆ ਗਏ, ਕਾਲਜੇ ਠੰਡ ਪੈ ਗਈ। ਇੰਨੀ ਠੰਡ ਮੀਂਹ ਨਾਲ ਨਹੀਂ ਪਈ ਜਿੰਨੀ ਠੰਡ ਚੈਨ ਨਾਲ ਭੜਕੀ ਨਾਲ ਬੁਲਾਉਣ ਨਾਲ ਹੋਈ ਆ।
ਆਏ ਹਾਏ ਆਏ ਹਾਏ ਆਏ ਹਾਏ।
ਮੈਨੂੰ ਸਰਾਭੇ ਦੀ ਜਗ੍ਹਾ ਲੈਣੀ ਪੈਂਦੇ ਹੁਣ।
ਹਾਂ।
ਸ਼ੁਕਰੀਆ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ।
ਉਹ ਸਾਹਿਬ ਮਲੇਰਕੋਟਲੇ ਤੋਂ ਆਏ ਨੇ ਸਪੈਸ਼ਲੀ ਕਹਿੰਦੇ।
ਬਹੁਤ ਬਹੁਤ ਧੰਨਵਾਦ।
ਅੱਜ ਸਵੇਰ ਦੇ 5 ਵਜੇ ਦੇ ਉੱਠੇ ਹੋਏ ਨੇ ਕਹਿੰਦੇ।
ਬਾਕੀ ਕੋਈ ਸ਼ੱਕ ਨਹੀਂ।
ਲੈ ਆਂਦਾ।
ਸਾਰੀ ਥਕਾਵਟ ਅੱਜ ਇੱਥੇ ਲਾ ਦਿੰਦੇ ਟੂਰਨਾਮੈਂਟ ਤੇ।
ਹਾਂ।
ਇਹਨਾਂ ਦੀ ਉੱਪਰ ਨੂੰ ਛੱਡ ਦੋ, ਇਹਨਾਂ ਦੀ ਇਹਦੀ ਗੱਲ ਕਰ। ਠੀਕ ਆ, ਠੀਕ ਆ।
ਕੋਚ ਸਾਹਿਬ ਕਰ ਰਹੇ ਨੇ ਸਲਾਹ ਮਸ਼ਵਰਾ ਭਰਾ।
ਬਹੁਤ ਫਰਕ ਪੈ ਗਿਆ। ਇੱਕ ਤਾਂ ਚੱਲ ਨਹੀਂ 3 ਦਿਨਾਂ ਬਾਅਦ ਖਾਣੀ, ਠੀਕ ਆ, ਓਕੇ ਕੱਢਦੇ ਕੱਟ ਵੀ ਰਾਤ ਦੀ ਰੋਟੀ ਬੰਦ ਕਰ ਦੇ, ਸਿਰਫ ਰਾਤ ਦੀ ਰੋਟੀ ਬੰਦ ਕਰ ਦੇ।
ਰਾਤ ਨੂੰ ਸਿਰਫ 10 ਕੁ ਖਾਂਦਾ ਰੋਟੀ ਇਹ। ਰਾਤ ਨੂੰ ਤਾਂ
ਰਾਤ ਨੂੰ ਕਦੇ ਜੇ ਨਾ ਇਨ ਕਦੇ ਮੂਨ ਵਾਕ, ਕਦੇ ਗ੍ਰੀਨ ਹਿੱਲ।
ਗ੍ਰੀਨ ਹਿੱਲ, ਗ੍ਰੀਨ ਹਿੱਲ,
ਰਾਤ ਨੂੰ ਕਿੱਥੇ ਛੱਡ ਦੂ ਇਹ?
ਮੈਨੂੰ ਲੱਗਦਾ ਵੀ
ਛਾਤੀ ਦੇ ਵਾਲ ਨਹੀਂ ਆਉਣ ਦਿੰਦਾ ਇਹ, ਸਾਰੀ ਛਾਤੀ ਰਗੜੀ ਫਿਰਦਾ ਇਹ। ਗੱਗਾ ਖੀਰਾ, ਗੱਗੀ ਖੀਰਾ ਵਾਲੀ ਆ।
ਸਿਰਫ ਇੱਕ ਮੇਰੀ ਗੱਲ
ਕੋਚ ਸਾਹਿਬ ਵਜਨ ਘਟਵਾਉਂਦੇ ਹੋਏ ਬੰਦੇ ਦੇ ਸਾਡੇ ਦਾ।
ਉਹ ਸਿਰਫ ਮੇਰੀ ਗੱਲ, ਵਜਨ ਘਟੋ, ਵਜਨ ਸਿਰਫ ਤੇਰਾ ਇੱਕ ਰਾਤ 'ਚ ਫਰਕ ਪੈ ਜਾਊਗਾ।
ਵਜ਼ਨ ਜ਼ਿਆਦਾ ਨਹੀਂਗਾ। 2 ਕੁ ਕੁਇੰਟਲ ਹੀ ਆ।
ਸਿਰਫ ਰਾਤ ਦੀ ਰੋਟੀ ਨਾ ਖਾਈ, ਸਿਰਫ ਰਾਤ ਦੀ ਰੋਟੀ ਨਾ ਖਾਈ, ਕੱਚੀ ਲੱਸੀ ਔਰ ਪੀਣ ਤੋਂ ਬਾਅਦ, ਉਸ ਤੋਂ ਬਾਅਦ ਇੱਕ ਪੈਰਾਂ ਨੂੰ ਇੱਟ ਬੰਨ੍ਹ ਕੇ ਨਾ, ਦੋਨਾਂ ਪਾਸੇ ਪੈਰਾਂ ਨੂੰ ਇੱਟ ਬੰਨ੍ਹ ਕੇ ਉੱਚੀ ਜਗ੍ਹਾ ਬਹਿ ਜਾ। ਉੱਚੀ ਜਗ੍ਹਾ ਬਹਿ ਕੇ ਨਾ ਢੂਹੀ ਨਾ ਲਾਈਂ ਨਾਲ। ਉਹ ਤੈਨੂੰ ਨਾ ਯਾਰ ਰਾਤੋਂ ਰਾਤ ਫਰਕ ਪੈ ਜਾਊ, ਸਵੇਰੇ ਨੂੰ ਤੂੰ ਫੁੱਲ ਮਾਰ ਕੇ ਉੱਠੇਂਗਾ, ਨਾਲੇ ਜਿੰਨ ਤੇ ਉੱਠੇਂਗਾ, ਐ ਸਕੂਨ ਆਊਗਾ, ਚੈਨ ਆਊਗੀ, ਕਾਲਜੇ ਠੰਡ ਪਊ ਤੇਰੇ।
ਠੰਡ ਪੈਣੀ ਜਿਹੜੇ ਪੈ ਗਈ।
ਗੁੱਸਾ ਨਾ ਕਰੀਂ ਰਾਜੇ, ਉਹ ਗੱਲ ਸੁਣ, ਗੁੱਸਾ ਨਾ ਕਰੀਂ। ਮੈਂ ਤੈਨੂੰ ਇੱਕ ਬਦਦੁਆ ਦਿੰਦਾ ਤੈਨੂੰ, ਰਾਤ ਨੂੰ ਮੈਂ ਤੇਰੇ ਸੁਪਨੇ ਆਇਆ ਕਰੂੰਗਾ ਵਜਨ ਘਟਾਉਣ ਵਾਸਤੇ। ਹੁਣ ਤੂੰ ਆਪਦਾ ਸੋਚ ਲੈ ਵੀ ਕੀ ਹਾਲਾਤ ਕਰਨੇ।
ਇਹ ਤੈਨੂੰ ਇਹਨੇ ਸੁਪਨੇ 'ਚ ਤੈਨੂੰ ਹੀ ਖਾ ਜਾਣਾ ਵੀਰੇ।
ਤੈਨੂੰ ਸੁਪਨੇ 'ਚ ਮੈਂ ਤੇਰਾ ਵਜਨ ਘਟਾਉਣਾ, ਤੇਰਾ ਹਰ ਹਾਲ 'ਚ ਘਟਾਉਣਾ ਮੈਨੇ ਵਜਨ। ਸੁਪਨੇ 'ਚ ਤੈਨੂੰ ਬਦਦੁਆ ਦੇ ਦਿੱਤੀ ਮੈਂ ਤੈਨੂੰ।
ਕੋਚ ਸਾਹਿਬ ਆਉਂਦੇ ਵੀ ਉਹ ਕਰਨ ਲੱਗ ਗਏ ਸਵੇਰੇ ਸਵੇਰੇ। ਸੀਨੀਅਰ ਰੈਫਰੀ ਵੀ ਪਹੁੰਚੇ। ਟੈਂਟ ਦਾ ਕੰਮ ਆ ਪਹੁੰਚੇ ਬੰਦੇ। ਬੰਦੇ ਨੇ ਪਹਿਲਾਂ ਹੀ ਦੇਖ ਕੇ ਮੂੰਹ ਪਿੱਛੇ ਕਰ ਲਿਆ ਇੱਕ ਨੇ। ਦਵਾਈਆਂ ਦੀ ਦੁਕਾਨ, ਪਥਰੀ ਪਥਰੀ, ਗਲਾ, ਜਿਹੜੀ ਮਰਜ਼ੀ ਦਵਾਈ ਲੈ ਲਓ ਵੀਰ ਦਾ ਆਪਣਾ। ਪਾਓ ਬੂੰਦਾਂ ਹੁਣ ਵਿੱਚ। ਮੈਂ ਤਾਂ ਲੱਗਦਾ ਚਾਹ ਲਈ ਫਿਰਦਾ, ਗਰਮ ਪਾਣੀ।
ਸੀਮਾ ਕੋਲ ਚੱਲ ਗਏ।
ਇਹ ਯਾਰ ਸਾਰਾ ਤੇ ਤੈਨੂੰ ਕਾਹਦੇ ਵਾਸਤੇ ਸੱਦਿਆ ਇੱਥੇ?
ਮੈਂ ਤਾਂ ਲਾਈਵ ਕਰਨ ਵਾਸਤੇ ਸੱਦਿਆ।
ਫਿਰ ਜਿੱਪ ਲਾ ਲਾ।
ਕੋਚ ਸਾਹਿਬ ਨੂੰ ਐਕਸ਼ਨ ਕਰਨ ਕਰਕੇ ਨਹੀਂ ਸੱਦਿਆ। ਕੋਚ ਸਾਹਿਬ ਨੇ ਐਕਸ਼ਨ ਕਰਨੇ, ਉਹ ਕਹਿੰਦੇ ਵੱਡੇ ਮਾਨ ਸਨਮਾਨ ਕੀਤੇ ਜਾਣੇ ਆ।
ਕਹਿੰਦਾ ਮੈਂ ਸਾਰੇ ਪਾਸੇ ਭੇਜ ਕੇ ਆਇਆ।
ਉਹ ਫਿਰ ਉਹ ਜ਼ਿੰਮੇਵਾਰੀ ਵੱਡੀ ਆ ਨਾ ਫਿਰ।
ਜ਼ਿੰਮੇਵਾਰੀ ਵੱਡੀ ਆ, ਕਹਿੰਦਾ ਵੱਡਾ ਟੂਰਨਾਮੈਂਟ।
ਫੁੱਟਬਾਲ ਦੇ ਪ੍ਰੈਜ਼ੀਡੈਂਟ ਆਪਾਂ ਇਹਨੂੰ ਬਣਾਉਣਾ ਬਸ, ਸਾਰੀ ਜ਼ਿੰਮੇਵਾਰੀ ਤੂੰ।
ਮੈਨੂੰ ਕੁੱਟ ਨੂੰ ਫਿਰਦੇ ਨੇ ਬੰਦੇ ਬਹੁਤ ਟੂਰਨਾਮੈਂਟ ਤੇ, ਕਹਿੰਦੇ ਤੂੰ ਇੱਧਰ ਇੱਧਰ ਬਦਲਾ ਦਲਾਬਦਲੀ ਕਰੀ ਜਾਂਦਾ।
ਅੱਛਾ।
ਮੈਨੂੰ ਬਹੁਤ ਔਖਾ ਪਿਆ। ਮਾਲਕਾ ਮੈਨੂੰ ਬਚਾ,
ਪਰੇਸ਼ਾਨ ਕਰ ਰਹੇ ਆ।
ਚਰਚਾ ਵੱਡੀ ਆ।
ਮਾਲਕਾ ਮੈਨੂੰ ਬਚਾ, ਦਿਲ 'ਚ ਰਹਿਮ ਪਾ ਮਾਲਕਾ, ਮੈਨੂੰ ਮਾਫ ਕਰ ਦੇ।
ਹਾਂ
ਕਿੱਧਰ ਕਿੱਧਰ ਜ਼ਿੰਮੇਵਾਰੀ ਲੈਤੀ ਨੇ, ਮੈਨੂੰ ਬਚਾ ਮਾਲਕਾ, ਮੈਨੂੰ ਮਾਫ ਕਰ ਦੇ।
ਹਾਂ, ਨਹੀਂ ਇਹ ਤਾਂ ਗੱਲ ਸਹੀ ਆ, ਤੇਰੀ ਜ਼ਿੰਮੇਵਾਰੀ ਬਹੁਤ ਆ ਕੋਚ ਤੇਰੇ। ਇਹ ਗੱਲ ਆਪਾਂ ਮੰਨਦੇ ਆ ਵੀ ਗੱਲ ਆਪਾਂ ਮੂੰਹ ਤੇ ਗੱਲ ਕਹਿਣ ਨੂੰ ਤਿਆਰ ਆ ਵੀ ਕੋਚ ਕੋਲ ਜ਼ਿੰਮੇਵਾਰੀ ਵਾਲੀ ਆ,
ਸਹੀ ਗੱਲ ਆ, ਇਹ ਮੰਗ ਹੁੰਦੀ ਆ ਬਈ।
ਜ਼ਿੰਮੇਵਾਰੀ ਵੀ ਚੱਕੀ ਫਿਰਦਾ ਕੱਲੀ ਬਸ।
ਬਸ ਸਹੀ ਗੱਲ ਆ, ਸਹੀ ਗੱਲ ਆ।
ਟੈਨਸ਼ਨ ਵਾਲੀ ਆ।
ਉਹ ਟੈਨਸ਼ਨ ਵਾਲੀ ਆ, ਜ਼ਿੰਮੇਵਾਰੀ ਵੀ ਕੱਲੀ ਚੱਕੀ ਹੋਈ ਆ, ਹੋਰ ਕੁਛ ਨਹੀਂ ਚੱਕਿਆ।
ਬਾਹਲੀ ਆ।
ਸੀਨੀਅਰ ਬੰਦਿਆਂ ਦਾ ਫਰਕ ਹੁੰਦਾ।
ਹੋਰ ਕੀ ਚੱਕੀਏ, ਹੁਣ ਹੋਰ ਕੀ ਚੱਕੀਏ
ਇੱਕ ਬੈਗ ਵੀ ਚੱਕੇ ਨਾਲ।
ਇੱਕ ਬੈਗ ਚੱਕਿਆ ਵੱਡਾ ਹਾਰਾ।
ਪੁੱਤ, ਹੋਰ ਕੀ ਚੱਕੀਏ?
ਕੀ ਕਹਿੰਦਾ ਤੈਨੂੰ ਕੀ ਬਰਬਾਦ ਕਰਤਾ ਸੀ?
ਆ ਬੈਠੇ ਦੋ ਅੱਤਵਾਦੀ ਆ, ਲੱਕੀ ਯਾਰ ਪੜਾਕੀ ਦੋਨੇ ਬਦਮਾਸ਼, ਮੈਨੂੰ ਬਰਬਾਦ ਕਰਨ ਵਾਲੇ, ਮੇਰਾ ਪਿਆਰ ਮੁਹੱਬਤ ਸਾਰਾ ਖੋ।
ਕਹਿੰਦਾ ਘਾਟਾ ਖਰਾਬ ਕਰ
ਨਹੀਂ, ਉਹ ਕਮੇਟੀ ਵਾਲਿਆਂ ਨੇ ਕਿਹਾ ਹੁੰਦਾ ਵੀ 8 ਵਜੇ ਰੈਫਰੀ 8:30 ਚਾਹੀਦੇ ਉਰੇ।
ਆਏ ਹਾਏ, ਟਾਈਮ ਦੇਖ ਕਾਲਜਾ ਕੱਢ ਕੇ, ਟਾਈਮ ਦੇਖ ਕਾਲਜਾ ਕੱਢ ਕੇ, ਕਾਲਜਾ ਕੱਢ ਕੇ ਟਾਈਮ ਦੇਖ।
ਸੰਗ ਰੈਫਰੀ ਖਾਸ ਕਰਕੇ।
ਓਏ ਹਾਏ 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 ਹਾਏ, ਨਜ਼ਾਰੇ।
ਫੋਨ ਦੇਖ ਲੈ ਕਿਹੜੇ ਟਾਈਮ ਦਾ ਲਈ ਫਿਰਦਾ।
9 ਵਜੇ ਚ 7 ਮਿੰਟ ਰਹਿ ਗਏ।
ਤਿੰਨ ਬੈ ਉਹ ਆ ਦੂਜੀਆਂ ਉੱਤੇ ਉਹ ਸਿੰਮਾਂ ਨਹੀਂ, ਦੂਜੀਆਂ ਲਾਈਟਾਂ।
ਸਿਮ
ਦੇਖ ਫੋਨ ਕੱਢੇ ਦੁਬਾਰਾ ਹੀ, ਤਿੰਨ ਲਾਈਟਾਂ ਵਾਲਾ ਫੋਨ ਦੇਖ ਉਧਰ ਆਹ
ਲਾਈਟਾਂ।
ਸਹੀ ਹੈ, ਸਹੀ।
ਦੇ।
ਕਿੰਨੇ ਟੂਰਨਾਮੈਂਟ ਤੁਸੀਂ ਕਰਾ ਸਕਦੇ ਹੋ ਹਫਤੇ ਵਿੱਚ ਦੀ?
ਹਫਤੇ ਵਿੱਚ ਦੀ ਪੂਰਾ ਹਫਤੇ ਹੀ ਕਰਾ ਦਾਂਗਾ ਮੈਂ ਤਾਂ।
ਹਾਂ,
ਡਬਲ
ਅੜੀਸਾ ਵੀ, ਅੜੀਸਾ ਦਾ ਇੱਕ ਮੈਚ ਹੁੰਦਾ ਇੱਕ ਦਿਨ ਚ?
ਨਾਈਟ ਵੀ ਕਰਾ।
ਨਹੀਂ ਨਹੀਂ ਨਹੀਂ, ਦੋ ਮੈਚ ਹੁੰਦੇ, ਇੱਕ ਸਵੇਰ ਇੱਕ ਸ਼ਾਮ, ਚਾਰ ਮੈਚ ਹੁੰਦੇ ਨੇ।
ਇੱਕ ਦਿਨ ਚ।
ਦੋ ਸਵੇਰ ਦੋ ਸ਼ਾਮ।
ਠੀਕ ਆ। ਨਹੀਂ ਚਾਰੇ ਤੁਸੀਂ ਕਰਾਉਣੇ ਕਿ?
ਚਾਰੇ ਨਾ ਨਾ, ਦੋ ਹੁੰਦੇ ਨੇ ਮੇਰੇ ਹਿੱਸੇ, ਇੱਕ ਲਾਈਨ ਤੇ ਇੱਕ ਸੈਂਟਰ 'ਚ।
ਠੀਕ ਆ,
ਸਹੀ।
ਜੇ ਚਾਹਣ ਤੁਸੀਂ ਚਾਰੇ ਵੀ ਕਰਾ ਸਕਦੇ ਹੋ।
ਬੜੇ ਆਰਾਮ ਨਾਲ, ਬੜੇ ਆਰਾਮ ਨਾਲ, ਐਨ ਸਕੂਨ ਨਾਲ।
ਅੱਜ ਆਪਣਾ ਉਹੀ ਕੰਮ, ਅੱਜ ਆਪਾਂ ਤਿੰਨਾਂ ਨਹੀਂ ਸਾਰੇ ਕਰਾਉਣੇ।
ਉਹ ਤਾਂ ਠੀਕ ਆ।
ਕਿੱਥੇ ਆ?
ਆਹ ਦਰਖਤਾਂ ਦੇ ਪਰਲੇ ਪਾਸੇ,
ਠੀਕ ਆ, ਦੇਰ ਲੱਗ ਗਿਆ। ਉਹ ਦਰਖਤਾਂ ਦੇ ਸਾਹਮਣੇ ਪਰਲੇ ਪਾਸੇ ਰੈਕੋਟ ਆ,
ਉਹਦੇ ਪਰਲੇ ਪਾਸੇ ਮੇਰਾ ਮਲੇਰਕੋਟਲਾ ਹੈ, ਉਹਦੇ ਅੱਗੇ ਹੈਗਾ ਮੈਂ ਆ।
ਉਹ ਤੋਂ ਅੱਗੇ। ਅੱਛਾ, ਵੱਡੇ ਦਿਲ ਵਾਲਾ, ਬੜੇ ਦਿਲ ਵਾਲਾ ਜਲੀਮ ਮੁਹੰਮਦ।
ਉਦੋਂ ਅੱਗੇ ਰੈਕੋਰਡ ਕੋਟ ਚ ਰੰਗ ਦੇ ਲਾ ਸਾਰੇ ਹੀ ਆ।
ਇਹ ਹੋਲੀ ਵਾਲਾ, ਹੋਲੀ ਵੇਲੇ ਹੀ ਕੰਮ ਹੋਣਾ, ਹੋਲੀ ਵੇਲੇ ਇਹੀ ਪਾ ਕੇ ਰੱਖਣਾ ਵਾ
ਹਾਂ, ਰੰਗਾਂ ਦਾ ਪਤਾ ਨਾ ਲੱਗੇ।
ਤੇ ਹੋਲੀ ਆਉਣ ਤੋਂ ਪਹਿਲਾਂ ਪਹਿਲਾਂ ਸਮਾਨ ਕੱਢ ਕੇ ਪਾਉਣ ਲੱਗ।
ਸਾਰਾ ਸਮਾਨ, ਪਹਿਲਾਂ ਪਾ ਲੈਣਾ ਹੋਲੀ ਦਾ।
ਨਹੀਂ ਤਾਂ ਪਹਿਲਾਂ ਪਹਿਲਾਂ ਸਹੀ ਗੱਲ ਹੈ।
ਉਹ ਕਾਲੇ ਰੰਗ ਕਾਲੇ ਤੇਲ ਨਾਲ ਤਾਂ ਬਾਈ ਨੂੰ ਕੌਣ ਨਹੀਂ ਹੁੰਦਾ ਹੋਣਾ ਨਾ।
ਉਹਨੂੰ ਕਹਿੰਦਾ ਮੇਰੇ ਤੋਂ ਤਾਂ ਨਹੀਂ ਵੱਧ ਕਾਲਾ।
ਹੋਰ ਨਾ ਕਿਤੇ ਰਹਿ ਨਾ ਹੀ ਕਾਲਾ ਪੈ ਜੇ। ਲੋਕ ਹੁਣ ਤਾਂ ਕਹਿੰਦੇ ਸਾਂਗਾ ਆ ਗਿਆ, ਫਿਰ ਅਗਲਾ ਕਹੇ ਕਾਲਾ
ਹੁਣ ਤਾਂ ਜਿਹੜਾ ਮਰਜ਼ੀ ਪਈ ਜਾਂਦਾ, ਹੁਣ ਕਿਹੜਾ ਸਾਡੀ ਉਮਰ ਆ ਤੂੰ ਵੀ ਸਾਡਾ ਕਿਹੜਾ ਵਿਆਹ ਨਹੀਂ ਹੋਣਾ ਤੂੰ।
ਸਾਡੀ ਉਮਰ ਹੁਣ ਤਾਂ ਪਿਆਰ ਕਰਨ ਦਾ ਟਾਈਮ ਹੁਣ ਤਾਂ ਬਸ ਮੋਹ ਪਿਆਰ ਦਾ
ਹਾਂ,
ਪਿਆਰ ਕਰਨ ਵਾਲਾ।
ਬਸ ਰੱਖ ਲਾਂਗੇ ਨਾਲ।
ਬਣਾ ਦੇ ਬਲੌਗ ਸਾਜਰੇ ਸਾਜਰੇ।
ਬਰਫੀ ਦਾ ਚੱਕ ਲਈਦਾ ਹੁਣ,
ਲਾਉਣੇ ਆ ਬਰਫੀ, ਐ ਤਾਂ ਖੜਨੀ ਨਹੀਂ ਬਰਫੀ।
ਆਏ ਨਹੀਂ ਖੜਨ ਨਹੀਂ ਬਰਫੀ ਇੱਥੇ।
ਭੁਜੀਆ ਪਾ ਦੇ।
ਦੋ ਸਟੇਜਾਂ, ਬੈਰੀਗੇਟ ਪੂਰੇ ਲਾਏ ਹੋਏ ਆ। ਕੁਝ ਕੋਈ ਨਹੀਂ ਅੰਦਰ ਆ ਸਕਦਾ ਬਿਨਾਂ ਗੱਲੋਂ।
ਸਹੀ ਗੱਲ ਹੈ।
ਬਾਊਂਸਰ ਬਾਊਂਸਰ
ਨੂੰ ਦੇਣਾ 100 ਰੁਪਿਆ, ਦੂਜੀ ਨੂੰ 50।
ਠੀਕ ਬਸ ਠੀਕ।
ਹਰੀ ਠੀਕ ਆ।
ਕਰਤੇ ਵੱਡੇ ਐਲਾਨ।
ਦੇ ਉੱਤੇ ਚੌਲਾਂ ਦੇ ਉੱਤੇ ਰੱਖਦੇ, ਉੱਡੂ ਨਾ ਕੁਛ। ਸਾਲੇ ਬਾਲ ਬੂਲ ਨਾ ਵੱਜੇ।
ਮੇਨ ਮੇਨ ਪ੍ਰਬੰਧਕ ਨੇ ਲੰਗਰ ਕਮੇਟੀ ਦੇ ਕਹਿੰਦੇ।
ਮੂਹਰੇ ਖੜਾ ਰਿਹਾ। ਇੱਕ ਬੰਦਾ ਮੂਹਰੇ ਖੜਾ ਰਿਹਾ।
ਰਾਮਾ ਪਿਛਲੇ ਸਾਲ ਪ੍ਰਬੰਧਕ ਸੀਗਾ। ਓ ਮਾਈ ਗॉड, ਕਾਸਟਰਡ।
ਮੈਂ ਚੌਲ।
ਓ ਮਾਈ ਚੌਲ ਨਹੀਂ, ਕਿਸਾਨਾਂ ਦੇ ਚੌਲ।
ਕੱਢ ਕੇ ਲੱਤਾ ਇਹਦਾ ਮੈਂ।
ਕਿੱਥੇ ਕੋ?
ਮੂੰਹ ਤੇ ਬੈਠਾ।
ਕਿਹੜੇ ਟੂਰਨਾਮੈਂਟ ਤੇ?
ਹੈ ਸਰਾਬੇ ਵਾਲੇ ਦੇ।
ਬਸ ਇੰਨੀ ਕੁ ਮੈਂ ਤਾਂ ਵੀ ਕਾਲਜ ਇਹਨੂੰ ਦਿੱਤਾ ਸੀ, ਕਿਤੇ ਗਾਹਾਂ ਤੇ ਨਹੀਂ ਦਿੱਤਾ ਕਿਤੇ।
ਨਾ ਨਾ ਨਾ, ਕਾਲਜ ਦਾ ਮੈਂ ਘਰ ਵਾਲੀ ਨੂੰ ਦਿੱਤਾ, ਨਹੀਂ ਦਿੱਤਾ ਮੈंने।
ਅਡਾਪਟ ਕਰ ਲਿਆ ਪੜੱਕੀ ਬਾਈ ਨੇ।
ਕਰ ਲਿਆ ਸੀ।
ਉਹ ਜਿਵੇਂ ਵੀਰੇ ਮੈਂਟੂ ਵੀਰਾ ਨਹੀਂ ਕਰਦਾ ਕੰਮ ਵੀ ਮੈਨੂੰ ਤਾਂ ਸੇਵਾ ਦੇ ਵਿੱਚ 10-20 ਸਾਲਾਂ ਬਾਅਦ ਮਿਲਦੇ ਨੇ, ਉਵੇਂ ਇਹ ਵੀ। ਕਿੰਨੀ ਉਮਰ ਹੋ ਗਈ ਬਾਬੂ?
ਇਹ ਤੋਂ ਬਾਅਦ ਪਾ ਦੇ ਅੰਕ ਪਤਾ।
ਬੜੇ ਪਾਪਾ ਨੂੰ ਆਓ, ਕਿੰਨੀ ਉਮਰ ਹੋ ਗਈ? ਉਹ ਦੱਸਤਾ ਦੀ ਉਮਰ ਭੈਣ ਦਾ
ਦੱਸ ਪੁੱਤ, ਦੱਸ ਪੁੱਤ, ਸਰ ਨਾਲ ਮੈਂ ਚੱਲ ਜਾਣਾ, ਪਰੇ ਹੋ ਜਾਣਾ। ਦੱਸ ਪੁੱਤ, ਕੋਈ ਨਾ ਸ਼ਰਮਾਈ ਨਾ, ਤੇਰਾ ਵਿਆਹ ਮੈਂ ਜਲਦੀ ਕਰ ਦੂੰਗਾ।
ਲੈ ਗੱਲ ਸਹੀ ਆ, ਤੂੰ ਮਸ਼ਹੂਰ ਵਾਲਾ ਵਾ ਇਹਦੀ ਵੀਡੀਓ ਕਰਕੇ।
ਸਹੀ ਗੱਲ ਨਹੀਂ ਮੇਰੀ।
ਆਹ ਕਿਹਦੇ ਸਾਂਗੇ ਬਾਜੀ ਮੈਂ ਕਰਨੇ ਹੋ? ਦੋ ਪਿਓ ਪੁੱਤ ਨੇ ਤੈਨੂੰ ਠੋਕਣਗੇ, ਤੈਨੂੰ ਦੱਸਾਂ ਗੱਲ। ਉਹ ਫੈਮਿਲੀ ਪੈਕ ਆ ਉਹਨਾਂ ਦਾ ਵੀਰੇ, ਰੈਫਰੀ ਕਰਦਾ। ਨਹੀਂ, ਇਹ ਤਾਂ ਚੱਲ ਫਿਰ ਵੀ ਫਰਕ ਆ।
ਮੈਂ ਕਿਹਾ ਬਾਈ ਇਹਦਾ ਪੇਜ ਨਹੀਂ ਬੰਦ ਹੋਣਾ ਸੀ ਜੇ ਇਹ ਮੇਰੀ ਵੀਡੀਓ ਨਾ ਪਾਉਂਦਾ।
ਮਿੰਨੀ ਤੂੰ ਤਾਂ
ਹਾਂ, ਬਾਲੀ ਚੜ ਗਈ ਉੱਤੇ, ਉਹਨਾਂ ਦੀ ਨਿਗਾਹ ਵੀ ਚੜ ਗਈ, ਅਗਲੇ ਨੇ ਚਾੜਤੀ, ਕੰਮ ਕਰਤਾ ਅਗਲੇ ਨੇ, ਉਹਨਾਂ ਨੇ ਦੇਖ ਲਿਆ ਵੀ ਪੇਜ ਤੇ ਅੱਖ ਰੱਖ ਲਈ।
ਪੇ ਤੇ ਅੱਖ ਰੱਖ ਲਈ ਉਹਨਾਂ ਨੇ।
ਹੁਣ ਤੇਰੇ ਤੇ ਅੱਖ, ਹੁਣ ਤੂੰ ਬਚ।
ਮੈਂ ਤਾਂ ਨਹੀਂ, ਹੁਣ ਮੈਂ ਸ਼ਾਇਰੀ ਬੰਦ ਕਰ
ਜਿਹੜੀਆਂ ਵੀਡੀਓ ਪਾਉਂਦੇ ਨੇ ਕਿਤੇ ਉਹ ਕੰਮ ਤੇਰੇ ਨਾਲ ਹੋ ਨਾ ਜਾਵੇ।
ਸ਼ਾਇਰੀ ਬੰਦ ਕਰ ਦੇਣੀ ਆਪਾਂ।
ਕਿਉਂਕਿ ਤੇਰੇ ਤੇ ਅੱਖ ਆਉਂਦਾ ਕੁਛ ਰੱਖਾ ਬਹੁਤ ਆ।
ਆਪਾਂ ਕੰਮ ਹੀ ਬੰਦ ਕਰਤਾ ਸ਼ਾਇਰੀ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਆਪਣੇ ਫੁੱਟਬਾਲ ਫੈਮਿਲੀ? ਆਪਾਂ ਖੇਡਣ ਗਏ ਸੀ ਜਹਾਂਗਪੁਰ, ਭਾਮੀਆਂ ਤੋਂ ਆ ਗਏ ਸੀ। ਭਾਮੀਆਂ ਕੁਆਟਰ ਮੈਚ ਸੀ ਚੀਮੇ ਦਾ ਤੇ ਆਪਾਂ ਖੇਡ ਨਹੀਂ ਸਕੇ, ਆਪਣੇ ਪਿੰਡ ਦਾ ਮੈਚ ਸੀਗਾ। ਉੱਥੇ ਜਿੱਤ ਗਈਆਂ ਟੀਮਾਂ ਦੋ ਮਾਜਰਾ ਤੇ ਘੰਗਰਾਲੀ, ਬਹੁਤ ਵਧੀਆ ਖੇਡੀਆਂ ਦੋਨੇ ਟੀਮਾਂ। ਤੇ ਇੱਥੇ ਦੋ ਟੀਮਾਂ ਆਪਣੀਆਂ ਸੈਮੀ 'ਚ ਪਹੁੰਚ ਗਈਆਂ, ਆਪਣੀ ਡਾਂਗੋਂ ਤੇ ਜਹਾਂਗਪੁਰ ਬੀ। ਜਹਾਂਗਪੁਰ ਬੀ ਨੇ ਆਪਣੇ ਨਾਨਕਸਰ ਕਲੇਰਾ ਨੂੰ ਹਰਾਇਆ ਤੇ ਬਹੁਤ ਵਧੀਆ ਖੇਡੀ। ਤੇ ਮੌਸਮ ਉਹ ਚੱਲੇ ਥੋੜ੍ਹਾ ਥੋੜ੍ਹਾ ਖਰਾਬ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਕੱਲ੍ਹ ਨੂੰ, ਦੱਸਦੇ ਹਾਂ ਵੀ ਕਿਵੇਂ ਕੀ ਬਣਦਾ ਕੀ ਨਹੀਂ ਮੈਚਾਂ ਦਾ। ਉੱਧਰ ਜੰਡਿਆਲੇ ਵੀ ਪਟਾਕੇ ਪੈਂਦੇ ਪੂਰੇ, ਹੋ ਸਕਿਆ ਜੇ ਟਾਈਮ ਨਿਕਲਿਆ ਤਾਂ ਉੱਥੇ ਵੀ ਜਾਵਾਂਗੇ। ਤੇ ਪਹਿਲਾਂ ਦੇਖਦੇ ਹਾਂ ਆਪਣਾ ਜਿਹੜਾ ਟੂਰਨਾਮੈਂਟ ਆ ਜਹਾਂਗਪੁਰ। ਮਿਲਦੇ ਹਾਂ ਸਾਰਿਆਂ ਨੂੰ ਕੱਲ੍ਹ ਨੂੰ ਆਪਾਂ ਫੇਰ ਜਹਾਂਗਪੁਰ, ਬਣਾਉਣੇ ਵਧੀਆ ਵਧੀਆ ਵਲੌਗ। ਧੰਨਵਾਦ ਜੀ ਸਾਰਿਆਂ ਦਾ।